ਵਾਹਿਗੁਰੂ ਜੀਓ, ਵਾਹਿਗੁਰੂ ਜੀਓ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕੱਪੜੇ ਦੀ ਹੋਲਸੇਲ ਦੀ ਇੱਕੋ ਇੱਕ ਦੁਕਾਨ ਆ ਜੀ, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਸਭ ਤੋਂ ਪਹਿਲਾਂ ਮੇਰੀਆਂ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ Jassi di hatti ਤੋਂ ਲਾਈਵ ਹੋ ਰਹੇ ਹਾਂ ਜੀ। ਅੱਜ ਬੜਾ ਸੋਹਣਾ, ਬੜਾ ਸੁੰਦਰ, ਬੜਾ ਪਿਆਰਾ ਸੂਟ ਲੈ ਕੇ ਆ ਰਹੇ ਹਾਂ ਜੈਵੀਲੋਨ ਕੰਪਨੀ ਦਾ। ਜਿਹੜਾ ਜੈਵੀਲੋਨ ਦਾ ਸੂਟ ਹੈ ਜੀ, ਬ੍ਰਾਂਡ ਹੈ ਜੀ। ਇਹ ਜਿਹੜਾ ਸੂਟ ਹੈ ਜੀ, ਸਾਡੀਆਂ ਬੱਚੀਆਂ ਦਫ਼ਤਰਾਂ 'ਚ, ਸਕੂਲ ਟੀਚਰ, 100% ਕਾਟਨ ਹੈ ਜੀ, 100% ਕਾਟਨ। ਇੰਨਾ ਪਿਆਰਾ ਤੇ ਇੰਨਾ ਵਧੀਆ ਤੇ ਇੰਨਾ ਸੋਹਣਾ ਸੂਟ ਗਰਮੀ ਵਾਸਤੇ ਸ਼ਾਇਦ ਮਿਲਣਾ ਹੀ ਮੁਸ਼ਕਲ ਹੈ ਜੀ। ਇਹ ਪਿਓਰ ਕਾਟਨ ਹੁੰਦੀ ਹੈ ਜੀ, 100%। ਬੜਾ ਗਰਮੀ ਵਾਲਾ ਸੂਟ ਆ ਜੀ। ਸਾਉਣ ਭਾਦੋਂ ਦੇ ਮਹੀਨੇ ਤੁਹਾਨੂੰ ਇਹੀ ਚੰਗਾ ਲੱਗਣਾ ਜੀ। ਗੱਠਾਂ ਆਈਆਂ ਮੇਰੇ ਕੋਲ ਚਾਰ ਜੀ, ਉਹ ਸਾਹਮਣੇ ਨਜ਼ਰ ਮਾਰ ਲਓ, ਮਾਲ ਹੀ ਮਾਲ ਲੱਗਿਆ ਪਿਆ ਜੀ। ਇਹਦੀ ਲਗਾ ਦਿੱਤੀ ਆ ਸੇਲ ਜੀ, ਸੇਲ ਲਗਾ ਦਿੱਤੀ ਆ ਜੀ। ਸੂਟ ਤਾਂ ਵਿਕਦਾ ਜੀ 695 ਰੁਪਏ ਦਾ ਜੀ, ਪਰ ਜੱਸੀ ਵੀਰ ਤੋਂ ਮਿਲੂਗਾ 495 ਰੁਪਏ ਦਾ। ਚਾਹੇ ਸੂਟ ਇੱਕ ਲਵੋ, ਚਾਹੇ 10 ਲਵੋ, ਚਾਹੇ 20 ਲਵੋ, ਚਾਹੇ 50 ਲਵੋ, ਚਾਹੇ 100 ਲਵੋ। ਮੇਰੇ ਕੋਲ 500 ਸੂਟ ਆਇਆ ਜੀ ਜੈਵੀਲੋਨ ਕੰਪਨੀ ਦਾ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ ਜੀ, ਉਹਨਾਂ ਨੂੰ 10% ਪੈਸੇ ਹੋਰ ਘੱਟ ਕੀਤੇ ਜਾਣਗੇ। ਉਹਨਾਂ ਨੂੰ ਮਿਲੂਗਾ 450 ਰੁਪਏ ਦਾ। ਜਿਨ੍ਹਾਂ ਨੇ ਰਿਟੇਲ 'ਚ ਲੈਣੇ ਆ, ਉਹਨਾਂ ਨੂੰ 495 ਰੁਪਏ ਦਾ। ਜਿਨ੍ਹਾਂ ਨੇ ਇਕੱਠੇ ਸੂਟ ਚਾਰ ਚਾਰ ਦੇ ਸੈੱਟ ਲੈਣੇ ਆ, ਇੱਕ ਡਿਜ਼ਾਈਨ ਦੇ ਚਾਰ ਚਾਰ ਸੂਟ ਲੈਣੇ ਆ ਜੀ, ਉਹਨਾਂ ਨੂੰ ਮਿਲੂਗਾ 450 ਰੁਪਏ ਦਾ। ਮਿਲਣਾ ਕਿੱਥੇ ਆ? Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਆਹ ਦੇਖੋ, ਗ੍ਰੇ ਕਲਰ ਆ ਜੀ। ਆਹ ਕਾਟਨ ਦੀ ਚੁੰਨੀ ਆ ਜੀ। ਚੁੰਨੀ ਵੀ 2.25 ਮੀਟਰ ਲੰਬੀ ਹੁੰਦੀ ਆ, ਬੜੀ ਲੰਬੀ ਚੌੜੀ ਚੁੰਨੀ ਆ ਜੀ। ਕਿ ਜਿਸ ਤਰ੍ਹਾਂ ਮਰਜ਼ੀ ਹੈ ਨਾ, ਖਾਣਾ ਬਣਾਉਂਦੇ ਹੋਏ ਮੂੰਹ ਸਾਫ਼ ਕਰੋ, ਜਿੱਦਾਂ ਮਰਜ਼ੀ। ਕਾਟਨ ਦੀ ਚੁੰਨੀ ਆ ਜੀ, ਇਹ 'ਚ ਗਰਮੀ ਵੀ ਘੱਟ ਲੱਗਦੀ ਚੁੰਨੀ 'ਚ, ਨਾਲੇ ਸਿਰ ਤੋਂ ਸਲਿੱਪ ਨਹੀਂ ਕਰਦੀ, ਨਾਲੇ ਕਲਰ ਦੀ ਗਾਰੰਟੀ ਆ ਜੀ। ਬੜਾ ਸੋਹਣਾ, ਬੜਾ ਪਿਆਰਾ। ਆ ਦੇਖੋ, ਇੱਕ ਗ੍ਰੇ ਕਲਰ ਆ ਜੀ, ਇੱਕ ਪੈਰਟ ਰੰਗ ਆ ਜੀ। ਦੋਨੇ ਰੰਗ ਸਪੈਸ਼ਲ ਆ ਜੀ। ਇਹ ਦੋਨੇ ਰੰਗਾਂ ਦੀ ਅੱਜ ਫੁੱਲ ਡਿਮਾਂਡ ਆ ਜੀ। ਹਰ ਇੱਕ ਭੈਣ ਆ ਕੇ ਕਹਿੰਦੀ ਹੈ, ਸਾਨੂੰ ਗ੍ਰੇ ਦਾ ਕੰਬੀਨੇਸ਼ਨ ਚਾਹੀਦਾ, ਸਾਨੂੰ ਪੈਰਟ ਦਾ ਕੰਬੀਨੇਸ਼ਨ ਚਾਹੀਦਾ। ਬਾਕੀ ਤੁਹਾਨੂੰ ਇੱਕ ਇੱਕ ਕਰਕੇ ਮੈਂ ਡਿਜ਼ਾਈਨ ਹੋਰ ਦਿਖਾਉਣਾ। ਆ ਦੇਖੋ, ਹੁਣ ਮੇਰਾ ਆ ਪੁੱਤ ਭਗਤ, ਆ ਦੇਖੋ, ਇਹ ਕੋਟਲੀ ਵਾਲੇ ਭਗਤ ਆ ਜੀ ਸਾਡੇ। ਜਿਹੜੇ ਵੀ ਮਾਲ ਨੂੰ ਹੱਥ ਲਾਉਂਦੇ ਆ, ਮਾਲ ਤੁਰੰਤ ਵਿਕ ਜਾਂਦਾ। ਨਾ ਜਿਹੜੇ ਖੋਲ ਲਾ ਪੁੱਤ। ਆ ਦੇਖੋ, ਦੂਸਰਾ ਡਿਜ਼ਾਈਨ ਇਹ ਆ ਜੀ, ਬੜਾ ਸੋਹਣਾ ਡਿਜ਼ਾਈਨ ਆ ਜੀ। ਆ ਲਓ, ਤੀਸਰਾ ਡਿਜ਼ਾਈਨ ਇਹ ਆ ਜੀ। ਇਹਨਾਂ 'ਚ ਕਲਰ ਚਾਰ ਚਾਰ ਆ ਜੀ, ਆ ਨਜ਼ਰ ਮਾਰ ਲਓ। ਆ ਦੇਖੋ, ਇਹਦੇ ਅੰਦਰ ਵੀ ਕਲਰ ਚਾਰ ਆ ਜੀ।
ਆ ਲਓ ਜੀ, ਆਹ ਡਿਜ਼ਾਈਨ ਆਇਆ ਜੀ, ਦੇਖੋ ਪੈਰਟ ਸੋਲੋ ਪੀਸ ਆਇਆ ਜੀ, ਬੜਾ ਸੋਹਣਾ ਪੀਸ ਆ ਜੀ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਜੀ, ਨਜ਼ਰ ਮਾਰੀ ਜਾਓ ਜੀ, ਬੜੇ ਸੋਹਣੇ ਡਿਜ਼ਾਈਨ ਆ ਜੀ, ਬੜੇ ਸੁੰਦਰ ਡਿਜ਼ਾਈਨ ਆ ਜੀ, ਬਹੁਤ ਵਧੀਆ ਕੱਪੜਾ ਜੀ। Jassi di hatti, ਬੱਸ ਸਟੈਂਡ ਮੋਰਿੰਡਾ। ਮਿਲਣਾ ਕਿੱਥੇ ਹੈ? Jassi di hatti, ਬੱਸ ਸਟੈਂਡ ਮੋਰਿੰਡਾ। ਸੂਟ ਚਾਹੇ 100 ਲੈ ਲਓ, ਚਾਹੇ 200 ਲੈ ਲਓ, ਬਹੁਤ ਸੂਟ ਆਏ ਆ ਜੀ। ਆਹ ਦੇਖੋ, ਆਹ ਜੈਪੁਰੀ ਡਿਜ਼ਾਈਨ ਵੀ ਆ ਗਿਆ ਜੀ। ਇਹ ਰਾਜਸਥਾਨ ਦਾ ਡਿਜ਼ਾਈਨ ਆ ਜੀ, ਪਰ ਬੰਬੇ ਦਿੱਲੀ ਦੀਆਂ ਕੁੜੀਆਂ ਪਾਉਂਦੀਆਂ ਜੀ। ਜਿਹੜੀਆਂ ਪੰਜਾਬਣ ਕੁੜੀਆਂ ਜੀ, ਉਹ ਲੈਂਦੀਆਂ ਇਹਨੂੰ। ਬੜੀ ਸੋਹਣੀ ਚੁੰਨੀ ਆ ਜੀ, ਬੜਾ ਸੋਹਣਾ ਸੂਟ ਆ ਜੀ, ਬੜਾ ਪਿਆਰਾ ਸੂਟ ਆ ਜੀ। Jassi di hatti, ਬੱਸ ਸਟੈਂਡ ਮੋਰਿੰਡਾ ਸ਼ਹਿਰ। ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। Jassi di hatti, ਬੱਸ ਸਟੈਂਡ ਮੋਰਿੰਡਾ ਜੀ। Jassi di hatti, ਬੱਸ ਸਟੈਂਡ ਮੋਰਿੰਡਾ ਜੀ। ਕਰੋ ਸ਼ੇਅਰ ਤੇ ਲਾਈਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।